ਨੰਬਰ ਦੋ ਤੇ ਇਹ ਜਿਹੜਾ ਟਰੈਕਟਰ ਆ, ਇਹਦੀ ਡਬਲ ਪੀਟੀਓ ਆ, ਛੇ ਚਰੀ ਇੱਕੀ ਚਰੀ।
ਡਬਲ ਪੀਟੀਓ,
ਵੀਰੇ ਟਰੈਕਟਰ ਆਮ ਟਰੈਕਟਰ ਨਾਲੋਂ ਵਜਨ ਵੀ ਇਹਦਾ ਚਾਰ ਤੋਂ ਪੰਜ ਕੁਇੰਟਲ ਵੱਧ ਆ। ਖਰਚਾ ਤਾਂ ਵੀਰੇ ਕੁਛ ਵੀ ਨਹੀਂ ਇਹਦਾ, ਖਰਚਾ ਤਾਂ ਜਿਹੋ ਜਿਹਾ ਪਟੀਲਾ ਚਲਾ ਲਿਆ, ਜਿਹੋ ਜਿਹਾ ਇਹ ਚਲਾ ਲਿਆ।
ਕੁਛ ਵੀ ਨਹੀਂ,
ਬਾਕੀ ਵੀਰੇ ਸਟਾਰਟ ਕਰ ਦੋ, ਸਟਾਰਟ ਕਰ ਦੋ, ਮੋਬਾਈਲ ਉੱਤੇ ਧਰ ਦੋ, ਜੇ ਡਿੱਗ ਪਿਆ ਤਾਂ ਵੀ ਜ਼ਿੰਮੇਵਾਰੀ ਆ।
ਤੇਲ ਖਰਚਾ ਘੱਟ ਹੈ। ਹਾਂਜੀ ਮਿੱਤਰੋ, ਸਾਹਮਣੇ ਆ ਗਿਆ ਆਪਣੇ ਸਾਮਾ ਟਰੈਕਟਰ ਪੰਜ ਸੌ ਤਿੰਨ। ਬਾਈ ਦੱਸੀ ਇਹਦੇ ਬਾਰੇ।
ਵੀਰੇ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ,
ਨੰਬਰ ਦੋ ਤੇ ਇਹ ਜਿਹੜਾ ਟਰੈਕਟਰ ਆ, ਇਹਦੀ ਡਬਲ ਪੀਟੀਓ ਆ, ਛੇ ਚਰੀ ਇੱਕੀ ਚਰੀ।
ਡਬਲ ਪੀਟੀਓ, ਛੇ ਚਰੀ ਇੱਕੀ ਚਰੀ ਆਪਾਂ ਦਿਖਾ ਵੀ ਦੇਈਏ ਹਨਾ, ਅਲੱਗ ਅਲੱਗ ਹੈ।
ਹਾਂਜੀ, ਦੋਨਾਂ ਦੇ ਖਾਨੇ ਅਲੱਗ-ਅਲੱਗ ਆ। ਹਾਂਜੀ, ਕਈ ਵਾਰ ਕਿਸੇ ਕੋਲੋਂ ਚਲੋ ਇੱਕੀ ਚਰੀ ਵਾਲੇ ਸੰਦ ਹੁੰਦੇ ਆ, ਇੱਕੀ ਵਾਲੇ ਵੀ ਲੱਗ ਜਾਂਦੇ ਆ ਤੇ ਛੇ ਚਰੀ ਵਾਲੇ ਵੀ।
ਠੀਕ ਹੈ, ਆਪਾਂ ਬਾਈ ਦਿਖਾ ਵੀ ਦੇ ਦਿੰਦੇ ਹਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਖਾਨੇ ਵੀ ਅਲੱਗ-ਅਲੱਗ ਨੇ, ਆਹ ਦੇਖੋ ਤੁਸੀਂ। ਤੇ ਟਰੈਕਟਰ ਬਾਈ ਕਿਵੇਂ ਆ ਇਹ, ਕਿੰਨੀਆਂ ਖੂਬੀਆਂ ਨੇ?
ਟਰੈਕਟਰ ਵੀਰੇ ਵੀਰੇ ਟਰੈਕਟਰ ਆਮ ਟਰੈਕਟਰ ਨਾਲੋਂ ਵਜਨ ਵੀ ਇਹਦਾ ਚਾਰ ਤੋਂ ਪੰਜ ਕੁਇੰਟਲ ਵੱਧ ਆ, ਵੀਹ ਕੁਇੰਟਲ ਦੇ ਲਗਭਗ ਵਜਨ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਇਹਦਾ ਜਿਹੜਾ ਲੋ ਹਾਈ ਆ, ਉਹ ਵੀ ਆਮ ਟਰੈਕਟਰਾਂ ਵਾਂਗੂ ਨਹੀਂ, ਜਿਵੇਂ ਆਪਣੇ ਆਮ ਟਰੈਕਟਰਾਂ ਦੇ ਲੋ ਹਾਈ ਸਾਈਡ ਤੇ ਹੁੰਦਾ, ਇਹਦਾ ਖਿੱਚ ਕੇ ਪੈਂਦਾਗਾ, ਤੁਸੀਂ ਲੋ ਆਮ ਬੰਦਾ ਭਾਲ ਹੀ ਨਹੀਂ ਸਕਦਾ ਇਹਦਾ।
ਹਾਂਜੀ, ਕਿਵੇਂ? ਹਾਂਜੀ, ਸਾਈਡ ਤੇ ਹੁੰਦਾ ਜੀ, ਭਾਲ ਨਹੀਂ ਸਕਦਾ।
ਨਹੀਂ ਜੀ, ਨੰਬਰ ਹੋਰ ਆ, ਪੀਟੀਓ ਸਾਹਿਬ ਨੂੰ ਸਿਰਫ ਲੌਕ ਲੱਗ ਜਾਂਦਾ ਇਹਨੂੰ ਵੀ, ਆਮ ਕਿਸੇ ਨੂੰ ਨਹੀਂ ਲੱਗਦਾ।
ਠੀਕ ਹੈ ਜੀ। ਹਾਂ, ਲੌਕ ਲੱਗ ਜਾਂਦਾ ਇਸ ਚੀਜ਼ ਤੋਂ।
ਹਾਂਜੀ, ਨਹੀਂ ਪੀਟੀਓ ਨੂੰ ਕਿਸੇ ਦੇ ਵੀ ਲੌਕ ਨਹੀਂ ਲੱਗਦਾ, ਆਮ ਆਪਾਂ ਛੱਡ ਦਿੰਨੇ ਆ, ਲੌਕ ਨਹੀਂ ਲੱਗਦਾ, ਕਈ ਵਾਰ ਨਿਕਲ ਵੀ ਜਾਂਦਾ, ਪਰ ਇਹ ਤੇ ਲੌਕ ਲੱਗ ਜਾਂਦਾ।
ਠੀਕ ਹੈ ਜੀ, ਲੌਕ ਨਹੀਂ ਲੱਗਦਾ ਕਿਸੇ ਦੇ। ਹਾਂਜੀ, ਨਿਕਲ ਜਾਂਦਾ ਹੈ।
ਇਹੀ ਹਾਲ ਬ੍ਰੇਕਾਂ ਦਾ, ਇਹਦੇ ਬ੍ਰੇਕਾਂ ਨੂੰ ਵੀ ਲੌਕ ਲੱਗਦਾ ਸਪੈਸ਼ਲ।
ਠੀਕ ਹੈ ਜੀ, ਲੌਕ ਹੈ।
ਹਾਂਜੀ, ਤੇਲ ਬ੍ਰੇਕਾਂ ਨੇ, ਕੋਈ ਐ ਨਹੀਂ ਹੈਗਾ।
ਠੀਕ ਠੀਕ ਹੈ ਜੀ। ਇਹ ਤਕਨੀਕ ਕਿੱਥੋਂ ਦੀ ਹੈ?
ਇਹ ਜਰਮਨ ਦੀ ਤਕਨੀਕ ਆ ਵੀਰੇ, ਇੱਧਰ ਨਹੀਂ, ਆਪਣੇ ਪੰਜਾਬ 'ਚ ਬਹੁਤ ਘੱਟ ਟਰੈਕਟਰ ਆਏ ਨੇ ਵੀਰੇ।
ਜਾਣੀ ਕਿ ਚੰਗਾ ਲੋਹਾ ਲੱਗਿਆ ਹੋਇਆ ਇਹ।
ਹਾਂਜੀ, ਤੁਸੀਂ ਐਂ ਦੇਖੋ, ਜਿਵੇਂ ਜਿਹੜੇ ਹਿਸਾਬ ਨਾਲ ਮਾਡਲ ਆ, ਉਸ ਹਿਸਾਬ ਨਾਲ ਕਿਤੋਂ ਗਲਿਆ ਨਹੀਂ ਮਿਲੂਗਾ ਤੁਹਾਨੂੰ,
ਠੀਕ ਹੈ। ਹਾਂ, ਗਲਿਆ ਨਹੀਂ ਕਿਤੋਂ। ਤੂੰ ਆਹ ਦੇਖ ਸਕਦੇ ਹੋ ਮਗਰਿਆਟ ਮਰੂਟ ਨਾਲ ਦੇ ਪਏ ਨੇ।
ਕਿਤੋਂ ਵੀ ਨਹੀਂ। ਹਾਂਜੀ,
ਹੁਣ ਤਾਂ ਆਪਣੇ ਦੇਖਣ ਵਾਲੇ ਸਰੋਤਿਆਂ ਨੂੰ ਬਾਈ ਲੋ ਗੇਅਰ ਵੀ ਹੁਣ ਦਿਖਾਈ ਦਿੰਨੇ ਆਪਾਂ ਵੀ ਲੋ ਗੇਅਰ ਇਹਦਾ ਕਿੱਥੋਂ ਪੈਂਦਾ,
ਕੋਈ ਵੀਰੇ ਲੋ ਗੇਰੇ ਦਾ ਇੱਥੋਂ ਸਿਰਫ ਖਿੱਚ ਕੇ ਪੈਂਦਾ।
ਖਿੱਚ ਕੇ ਪੈਂਦਾ,
ਹਾਂ, ਬਸ ਇੱਥੋਂ ਹੀ ਲੋ ਪੈ ਗਿਆ, ਇੱਥੋਂ ਹੀ ਛੱਡਤਾ, ਇੰਨੇ ਹੀ ਕੰਮ ਹੈ ਇਹਦਾ।
ਇੱਥੋਂ ਹੀ ਸੜਤਾ, ਇੰਨਾ ਹੀ ਕੰਮ ਹੈ।
ਹਾਂ, ਨਹੀਂ ਆਮ ਟਰੈਕਟਰ ਨੇ ਆਪਾਂ ਸਾਈਡ ਤੇ ਮੱਥਾ ਮਾਰੀ ਜਾਂਦੇ ਆ, ਕਲੱਚ ਨੱਪ ਕੇ ਪਾਉਣੇ ਆ, ਕੋਈ ਦਿੱਕਤ ਨਹੀਂ।
ਹਾਂ ਜੀ, ਠੀਕ ਹੈ ਜੀ। ਇਹਦੇ ਇੱਕ ਦੋਨੇ ਲੀਵਰ ਇੱਕ ਸਾਈਡ ਤੇ ਆ ਗਏ।
ਹਾਂਜੀ, ਦੋਨੇ ਇੱਕ ਸਾਈਡ ਤੇ ਆ ਕੇ, ਬਾਕੀ ਬੈਠਣ ਨੂੰ ਕੰਫਰਟੇਬਲ ਬਹੁਤ ਆ।
ਠੀਕ ਹੈ ਜੀ।
ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਤੇ ਖਰਚੇ ਪੱਖੋਂ
ਖਰਚਾ ਤਾਂ ਵੀਰੇ ਕੁਛ ਵੀ ਨਹੀਂ ਇਹਦਾ, ਖਰਚਾ ਤਾਂ ਜਿਹੋ ਜਿਹਾ ਪਟੀਲਾ ਚਲਾ ਲਿਆ, ਜਿਹੋ ਜਿਹਾ ਇਹ ਚਲਾ ਲਿਆ।
ਕੁਛ ਵੀ ਨਹੀਂ, ਜਿਹੋ ਜਿਹਾ ਇਹ ਚਲਾ ਲਿਆ।
ਹਾਂਜੀ,
ਤੇ ਇੱਕ ਇਹ ਡਬਲ ਕਲੱਚ ਵੀ ਹੈ।
ਡਬਲ ਕਲੱਚ ਆ ਵੀਰੇ, ਇਹਦੇ ਦੋ ਕਲੱਚ ਦਿੱਤੇ ਨੇ, ਇੱਕ ਸਪੈਸ਼ਲ ਚਲਾਉਣ ਖਾਤਰ ਆ, ਇੱਕ ਆਮ ਕਿਸੇ ਤੂੜੀ ਵਗੈਰਾ ਤੇ ਲਾਉਣ ਖਾਤਰ ਤਾਂ ਵੀ ਹੈ।
ਹਾਂਜੀ, ਤੂੜੀ ਵਾਲੀ ਵੀ ਖਿੱਚੂ,
ਹਾਂਜੀ ਵੀਰੇ, ਪੰਜਾਹ ਹਾਊਸ ਪਾਵਰ ਆ।
ਪੰਜਾਹ ਹਾਰਸ ਪਾਵਰ,
ਹਾਂਜੀ, ਅੱਠ ਸੌ ਪਚਵੰਜਾ ਦੀ ਪਾਵਰ ਆ, ਪੰਜਾਹ ਹਾਊਸ ਪਾਵਰ ਦਾ।
ਪੰਜਾਹ ਹਾਰਸ ਪਾਵਰ ਦਾ ਮਿੱਤਰੋ ਤੂੜੀ ਵਾਲੀ ਵੀ ਖਿੱਚੂ। ਤੂੜੀ ਵਾਲੀ ਦਾ ਪਾ ਦੂਗਾ,
ਵੀਰੇ ਯਾਰ ਅੱਠ ਸੌ ਪਚਵੰਜਾ ਚਲਾਉਂਦਾ, ਇਹ ਤਾਂ ਗੱਲ ਹੀ ਕੁਛ ਨਹੀਂ ਯਾਰ, ਪੰਜਾਹ ਹਾਊਸ ਪਾਵਰ ਚ ਤੂੜੀ ਵਾਲੀ ਦੀ ਗੱਲ ਆ,
ਗੱਲ ਹੀ ਨਹੀਂ ਕਿਸੇ ਨੂੰ। ਲਓ ਵੀ ਲਓ ਵੀ ਮਿੱਤਰੋ, ਤੁਸੀਂ ਟਰੈਕਟਰ ਦੇਖ ਸਕਦੇ ਹੋ, ਜਾਪਾਨ ਦੀ ਤਕਨੀਕ ਹੈ ਇਹ। ਤੇ ਜਿੰਨਾ ਨਿੱਕਾ ਟਰੈਕਟਰ ਲੱਗਦਾ ਦੇਖਣ ਨੂੰ, ਓਨਾ ਹੀ ਤਿੱਖਾ ਹੈ।
ਉਹਨੇ ਤਿੱਖਾ। ਹਾਂਜੀ,
ਠੀਕ ਹੈ। ਤੇ ਬਾਕੀ ਤੇਲ ਖਰਚਾ ਘੱਟ ਹੈ।
ਬਾਕੀ ਵੀਰੇ ਸਟਾਰਟ ਕਰ ਦੋ, ਸਟਾਰਟ ਕਰ ਦੋ, ਮੋਬਾਈਲ ਉੱਤੇ ਧਰ ਦੋ, ਜੇ ਡਿੱਗ ਪਿਆ ਤਾਂ ਵੀ ਜ਼ਿੰਮੇਵਾਰੀ ਆ।
ਹਾਂਜੀ, ਐਡੀ ਜ਼ਿੰਮੇਵਾਰੀ।
ਹਾਂਜੀ,
ਤੇ ਦੇਖ ਬਾਈ ਮਾਰ ਸੈਲਫ ਫਿਰ ਯਾਰ, ਸੈਲਫ ਮਾਰ ਕੇ ਬਾਈਆਂ ਨੂੰ ਦਿਖਾਈ ਦੇਈਏ ਹੁਣ ਤੇ ਕਿਵੇਂ ਆ ਬਾਈ ਟਰੈਕਟਰ ਦੀ, ਦੱਸਿਓ ਕਿਰਾ ਤੁਸੀਂ ਵੀ।
ਧਰ ਦੇ ਵੀਰੇ ਉੱਤੇ ਮੋਬਾਈਲ ਧਰ ਦੇ ਯਾਰ ਜੇ ਹਿੱਲ ਗਿਆ।
ਆ ਲੈ ਬਾਈ ਕਹਿੰਦਾ ਮੋਬਾਈਲ ਧਰ ਦਿਓ ਹਿੱਲ ਗਿਆ। ਬਾਈ ਰੇਸ ਵੀ ਕਰਦੇ ਯਾਰ ਮਾੜੀ ਜੀ। ਲਓ ਮਾੜਾ ਜਿਹਾ ਵੀ ਨਹੀਂ ਹਿੱਲਦਾ ਬਾਈ ਓਏ, ਦੇਖ ਸਕਦੇ ਹੋ ਬਾਈ ਗੱਲ ਪੱਕੀ ਹੈ। ਇਹ ਤਕਨੀਕ ਐਡੀ ਤਕੜੀ ਦਾ ਬਣਿਆ ਹੋਇਆ ਟਰੈਕਟਰ ਮਿੱਤਰੋ, ਮੋਬਾਈਲ ਵੀ ਨਹੀਂ ਉੱਤੋਂ ਹਿੱਲਿਆ। ਕਹਿੰਦਾ ਬਾਈ ਕਹਿੰਦਾ ਜੇ ਮਾੜਾ ਜਿਹਾ ਵੀ ਹਿੱਲ ਗਿਆ ਦੇਣਦਾਰ ਆ, ਟਰੈਕਟਰ ਹੀ ਫ੍ਰੀ ਛੱਡ ਦਿਆਂਗੇ, ਮਾੜਾ ਜਿਹਾ ਵੀ ਹਿੱਲ ਗਿਆ, ਭੋਰਾ ਨਹੀਂ ਹਿੱਲਿਆ। ਤੇ ਹੋਰ ਕੀ ਕੀ ਖੂਬੀ ਹੈ?
ਬਸ ਵੀਰੇ ਡਬਲ ਕਲੱਚ ਆ ਗਿਆ, ਡਬਲ ਪੀਟੀਓ ਆ ਗਈ, ਬ੍ਰੇਕ ਦਸ ਤੇ ਵਜਨ ਸਾਰੇ ਟਰੈਕਟਰਾਂ ਤੋਂ ਵੱਧ ਆ ਇਹਦਾ।
ਹਾਂ ਹਾਂਜੀ ਠੀਕ ਹੈ ਜੀ। ਤੇ ਬਾਈ ਮੋਬਾਈਲ ਨੰਬਰ ਦੱਸੀ ਕਿਹੜਾ ਤੇਰਾ?
ਮੋਬਾਈਲ ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਵੀਰ ਜੀ।
ਹਾਂਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ ਬਾਈ। ਜੇ ਸਾਹਮਣੇ ਟਰੈਕਟਰ ਤੁਸੀਂ ਖਰੀਦਣਾ ਚਾਹੁੰਦੇ ਹੋ ਬਾਈ ਨਾਲ ਕਰਕੇ ਕੰਟੈਕਟ ਇਹ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਬਾਈ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।